ਦੀਦ ਬਹਾਦਰ ਪਰਮ ਕੀਰਪਾਲਾ ਗੁਰ ਪਰਮ ਕੀਰਪਾਲਾ ਸ਼ਿਰ ਗੁਰ ਗੋਬਿੰਦ ਸਿੰਘ ਵਿਚਾਲਾ ਸਾਡੇ ਬਿਉਰਗ ਦੱਸਦੇ ਹੁੰਦੇ ਸੀ ਵੀ ਆਨੰਦਪੁਰ ਸਾਹਿਬ ਜਾ ਕੇ ਆਉਣਾ ਤਾਂ ਪਿੰਡ ਦੇ ਵਿੱਚ ਉਹਨਾਂ ਦਿਨਾਂ 'ਚ ਮੇਰੇ ਨਾਨਾ ਜੀ ਦੀ ਗੱਲ ਆ ਉਹਨਾਂ ਦਿਨਾਂ 'ਚ ਉਹ ਕਹਿੰਦੇ ਵੀ ਕਈ ਕਿ ਦਿਨ ਲੱਗ ਜਾਂਦੇ ਸੀ ਆਨੰਦਪੁਰ ਸਾਹਿਬ ਪਹੁੰਚਣ ਨੂੰ ਤੇ ਪਹਿਲਾਂ ਤਾਂ ਚਾਹ ਆਨੰਦਪੁਰ ਸਾਹਿਬ ਜਾਣ ਦਾ ਤੇ ਫਿਰ ਉੱਥੋਂ ਵਿਛੜਨ ਦਾ ਪਰ ਕਹਿੰਦੇ ਵੀ ਜਦੋਂ ਵਾਪਸ ਆਉਣਾ ਜਿਹੜਾ ਵਿਹਾਰ ਪਿੰਡ ਦੇ ਲੋਕਾਂ ਨੇ ਸਾਡੇ ਨਾਲ ਕਰਨਾ ਉਹ ਕਮਾਲ ਹੁੰਦਾ ਸੀ ਮੈਂ ਪੁੱਛਣਾ ਵੀ ਕੀ ਕਰਦੇ ਪਿੰਡ ਦੇ ਲੋਕ ਕੀ ਕਹਿੰਦੇ ਕਹਿੰਦੇ ਵੀ ਪਿੰਡ ਦੇ ਲੋਕਾਂ ਨੇ ਪਿੰਡ ਦੀਆਂ ਆਂਢਗੁਆਢ ਦੀਆਂ ਬੁੜੀਆਂ ਨੇ ਘਰ ਆਇਆ ਕਰਨਾ ਹਨਾ ਜਾਂ ਉਹਨਾਂ ਨੇ ਲੱਭ ਲਿਆ ਕਰਨੇ ਜੋੜੇ ਉਹ ਚੱਕ ਕੇ ਝਾੜ ਕੇ ਤੇ ਉਹ ਮਿੱਟੀ ਆਪਦੇ ਮੱਥੇ ਨੂੰ ਲਾਈ ਜਾਇਆ ਕਰਨੀ ਜਾਂ ਉਹਨਾਂ ਨੇ ਮਿੰਤਾ ਕਰ ਕਰ ਕੇ ਕੱਪੜੇ ਮੰਗਿਆ ਕਰਨੇ ਵੀ ਜਿਹੜੇ ਤੂੰ ਆਨੰਦਪੁਰ ਸਾਹਿਬ ਪਾਈ ਸੀ ਜੇ ਉਹ ਕੱਪੜੇ ਤੂੰ ਮੈਨੂੰ ਦੇ ਦੇਵੇਂ ਤੇ ਮੈਂ ਆਪਦੇ ਘਰੇ ਜਾ ਕੇ ਧੋਵਾਂ ਸੋ ਇਹ ਜਿਹੜੀ ਭਾਵਨਾ ਆ ਇਹਨੂੰ ਆਪਾਂ ਕਹੀਏ ਵੀ ਬਿਆਨ ਕਰ ਲਾਂਗੇ ਬਿਆਨ ਕਰਨਾ ਬਹੁਤ ਔਖਾ ਹੈ 7 ਮਹੀਨੇ ਦਾ ਘੇਰਾ ਪਾ ਕੇ ਹੰਬੀਆਂ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਨੂੰ ਕੀ ਪਤਾ ਸੀ ਕਿ ਕਿਲਾ ਆਨੰਦਗੜ੍ਹ ਸਾਹਿਬ ਅੰਦਰ ਪਾਸ਼ਾ ਅਗੰਮੀ ਅਹਿਸਾਸ ਦਾ ਨਵਾਂ ਗੀਤ ਲੇਖ ਰਹੀ ਨੇ ਨਦਾਨ ਕਹਿੰਦੇ ਕਿ ਦੱਬ ਲਿਆ ਪਰ ਉਹ ਨਹੀਂ ਜਾਣਦੇ ਸਨ ਕਿ 7 ਮਹੀਨਿਆਂ ਦੇ ਘੇਰੇ ਨੂੰ ਪਲਾਂ ਦੀ ਖੇਡ ਬਣਾ ਕੇ ਪਾਸ਼ਾ ਦਿਨਾਂ ਅੰਦਰ ਉਹ ਦਾ ਤਰਾਨਾ ਲਿਖ ਜਾਣਗੇ ਇਤਿਹਾਸ ਦੇ ਰਸਿਓ ਕਹਾਣੀ ਇੱਥੋਂ ਸ਼ੁਰੂ ਨਹੀਂ ਹੁੰਦੀ ਕਹਾਣੀ ਸ਼ੁਰੂ ਹੋਈ 1469 ਈਸਵੀ ਨੂੰ ਗੁਰੂ ਨਾਨਕ ਪਾਸ਼ਾ ਉਹਨਾਂ ਉਦਾਸੀਆਂ ਕੀਤੀਆਂ ਗੁਰੂ ਦੇ ਸਿੱਖ ਬਣੇ ਚਾਰੋਂ ਦਿਸ਼ਾਵਾਂ ਵਿੱਚ ਸਿੱਖ ਗੁਰੂ ਨਾਨਕ ਜੀ ਆਪਣੇ ਨਵੇਂ ਜਾਮੇ ਵਿੱਚ ਪੂਰਬ ਨੂੰ ਗਏ ਤਾਂ ਸੰਗਤ ਚਿਹਰਾ ਤੋੜੀਕ ਦੀ ਗੁਰਤੇਗ ਬਹਾਦਰ ਪਾਸ਼ਾ ਨੂੰ ਵੇਂਦਿਆ ਬੋਲੀ ਪਾਸ਼ਾ ਇੰਨਾ ਸਮਾਂ ਲਗਾ ਦਿੱਤਾ ਉਹਨੂੰ ਤਤਗੁਰ ਦਿੱਲੀ 'ਚ ਸ਼ਹੀਦ ਹੋਏ ਸ਼ਹੀਦੀ ਤੋਂ ਪਹਿਲਾਂ ਆਨੰਦਪੁਰ ਸਾਹਿਬ ਵਸਾਇਆ ਮਨ ਤਨ ਪਏ ਸੰਤੋਖਾ ਪੂਰਨ ਪ੍ਰਭ ਪਾਇਆ ਤੂੰ ਹੀ ਗੁਰੂ ਨਾਨਕ ਹੈ ਤੂੰ ਹੀ ਗੁਰੂ ਅੰਗਦ ਹੈ ਤੂੰ ਹੀ ਗੁਰੂ ਅਮਰਦਾਸ ਰਾਮਦਾਸ ਤੂੰ ਹੀ ਹੈ ਤੂੰ ਹੀ ਗੁਰੂ ਅਰਜਨ ਹੈ ਤੂੰ ਹੀ ਗੁਰੂ ਹਰਗੋਬਿੰਦ ਤੂੰ ਹੀ ਗੁਰੂ ਹਰ राय ਹਰਕ੍ਰਿਸ਼ਨ ਤੂੰ ਹੀ ਹੈ ਨਾਮਿ ਪਾਸ਼ੈ ਤੈ ਕਲ ਹੀ ਮੈਂ ਕਲਾ ਰਾਖੀ ਤੇਗ ਹੀ ਬਹਾਦਰ ਜਗ ਚਾਦਰ ਸਭ ਤੂੰ ਹੀ ਹੈ ਦਸਵਾਂ ਪਾਸ਼ਾ ਤੂੰ ਹੀ ਗੁਰੂ ਗੋਬਿੰਦ ਸਿੰਘ ਜਗਤ ਕੇ ਉਧਾਰ ਬੇਕੋ ਆਇਓ ਪ੍ਰਭ ਤੂੰ ਹੀ ਹੈ ਸੰਦਪੁਰ ਸਾਹਿਬ ਦੀ ਜੋ ਹਿਸਟਰੀ ਹੈ ਕਿਰਤਪੁਰ ਸਾਹਿਬ ਤੋਂ ਸ਼ੁਰੂ ਹੋ ਜਾਂਦੀ ਹੈ ਤੇ 1624 ਦੇ ਵਿੱਚ 6ਵੇਂ ਪਾਤਸ਼ਾਹ ਦਰਬਾਰ ਸਾਹਿਬ ਛੱਡ ਕੇ ਆਪਣਾ ਹੈੱਡਕੁਆਟਰ ਕਿਰਤਪੁਰ ਸਾਹਿਬ ਸ਼ਿਫਟ ਕਰਦੇ ਨੇ ਕਿਰਤਪੁਰ ਸਾਹਿਬ ਦੀ ਧਰਤੀ ਦੀ ਜੋ ਬਿਲਾਸਪੁਰ ਦਾ ਰਾਜਾ ਜੋ ਕਲੂਰ ਦਾ ਰਾਜਾ ਹੈਗਾ ਉਹ ਤਾਂ ਵੈਸੇ ਗਿਫਟਸ ਦੇਣਾ ਚਾਹੁੰਦਾ ਧਰਤੀ ਕਿਉਂਕਿ ਉਹ ਗਵਾਲੀਅਰ ਦੇ ਕਿਲੇ 'ਚ ਗੁਰੂ ਸਾਹਿਬ ਨੇ ਕੈਦ ਸੀਗਾ ਤੇ ਇਹ ਸਾਰੇ ਜਿੰਨੇ ਨਾਨਦ ਦਾ ਰਾਜਾ ਘਟਵਾਲ ਦਾ ਜਹਾਂਡੂਰ ਦਾ ਜਾ ਕਲੂਰ ਦਾ ਰਾਜਾ ਇਹ ਸਾਰੇ ਗੁਰੂ ਸਾਹਿਬਾਂ ਨਾਲ ਸਹਿਮਤੀ ਸੀਗੇ ਤੇ ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਆਪਣੇ ਫ੍ਰੀ ਆਫ ਕੋਸਟ ਕੋਈ ਜਗ੍ਹਾ ਨਹੀਂ ਲੈਣੀ ਤੇ ਭਾਈ ਮੱਖਣ ਸ਼ਾ ਲਬਾਣ ਤੇ ਭਾਈ ਲੱਖੀ ਸ਼ਾ ਵੰਜਾਰੇ ਨੂੰ ਹੁਕਮ ਹੋਇਆ ਤਾਂ ਉਹ ਜਾ ਕੇ ਕੀਮਤ ਅਦਾ ਕਰਕੇ ਆਏ ਇਸ ਪੂਰੀ ਧਰਤੀ ਦੀ ਔਰ ਅਦਾ ਕਰਨ ਤੋਂ ਬਾਅਦ ਫਿਰ ਇੱਥੇ ਕਿਲਾ ਬੰਦੀ ਕੀਤੀ ਗਈ 6ਵੇਂ ਪਾਸ਼ਾ ਟਾਈਮ ਤੋਂ 7ਵੇਂ ਪਾਸ਼ਾ ਵੀ ਕਾਫੀ ਟਾਈਮ ਇਹਨਾਂ ਪਹਾੜਾਂ 'ਚ ਵਿਚਰਦੇ ਰਹੇ 13 ਸਾਲ ਤੱਕ ਮੈਂ ਤੁਹਾਨੂੰ ਜਦਾਂ ਜਾਸ ਰੇ ਲੋਗੜ ਦੀ ਪਹਾੜੀਆਂ ਚ ਰਹੇ 250 ਕੋਟ ਸਵਾਰਾਂ ਦੇ ਨਾਲ 250 ਕੋਟ ਸਵਾਰਾਂ ਦਾ ਮਤਲਬ ਉਹਨਾਂ ਨੇ ਵੀ ਸਿਕਿਉਰਿਟੀ ਦਾ ਆਪਣਾ ਸਿਸਟਮ ਬਣਾ ਲਿਆ ਸੀਗਾ ਤੇ ਗੁਰੂ ਤੇਗ ਬਹਾਦਰ ਜੀ ਵੀ ਕਾਫੀ ਟਾਈਮ ਇਸ ਇਲਾਕੇ ਚ ਰਹੇ ਔਰ ਗੁਰੂ ਗੁਬਿੰ ਸਿੰਘ ਮਹਾਰਾਜ ਸਾਰਾ ਟਾਈਮ ਇਸ ਇਲਾਕੇ ਚ ਰਹੇ ਔਰ ਜਦੋਂ ਅਸੀਂ ਨੰਦਪੁਰ ਸਾਹਿਬ ਦੀ ਗੱਲ ਕਰਦੇ ਹਾਂ ਦੇਖੋ ਜਦੋਂ ਅਸੀਂ ਜੀਓਗ੍ਰਾਫੀਕਲ ਜਾਂ ਗੂਗਲ ਅਰਥ ਤੇ ਸਰਚ ਕਰਕੇ ਦੇਖਾਂਗੇ ਤੇ ਨੰਦਪੁਰ ਸਾਹਿਬ ਦੇ ਤਿੰਨ ਤਰਫ ਤੋਂ ਸਤਲੁਜ ਦਰਿਆ ਚੱਲਦਾ ਤੇ ਇਹਦੀ ਫੋਰਟੀਫਿਕੇਸ਼ਨ ਏਡੀ ਵੱਡੀ ਸੀਗੀ ਕੀ ਇਸ ਫੋਰਟੀਫਿਕੇਸ਼ਨ ਯਾਨੀ ਕਿ ਮੇਰੇ ਕਹਿੰਦਾ ਮਤਲਬ ਕਿਲਾਬੰਦੀ ਏਡੀ ਵੱਡੀ ਸੀਗੀ ਜੋ ਕਿ ਘੱਟ ਤੋਂ ਘੱਟ ਨਾ ਨਾ ਕਰਦੇ 25 30 ਕਿਲੋਮੀਟਰ ਚ ਫੈਲੀ ਹੋਈ ਸੀਗੀ ਔਰ ਜੇ ਅਸੀਂ ਉਹਦੇ ਆਰਕੀਓਲੋਜੀਕਲ ਸਰਵੇ ਕਰਾਵਾਂਗੇ ਸਾਨੂੰ ਪਤਾ ਲੱਗ ਜਾਏਗਾ ਹਲੇ ਵੀ ਉਹਨਾਂ ਨੀਵਾ ਉਸਕੇ ਲਈ ਦੀਆਂ ਬੈਕ ਸਾਈਡ ਤੇ ਪਈਆਂ ਹੋਈਆਂ ਜੇ ਸਰਵੇ ਕਰਾਂਗੇ ਸਾਨੂੰ ਇਹ ਚੀਜ਼ਾਂ ਪਤਾ ਲੱਗ ਜਾਣਗੀਆਂ ਗੁਰੂ ਦੇ ਮਰਮ ਬਨਾਈ ਕਾਲ ਕਾ ਖੰਡੇ ਦੀ ਵੇਲਾ ਪੀਓ ਪਾਣ ਖੰਡੇ ਤਾ गोपाले तार होय जन्म सुहेला भोय जन्म सुहेला भो जन्म सुहेला गुरु संगत की नी खालसा गुरु संगत की नी खालसा मनमुखी दोहला मनमुखी मनमुखी दुहला बहु बहु गोबिन्द सिंह बहु बहु गोबिन्द सिंह ਗੁਰਨਾਣਕ ਭਾਸ਼ਾ ਦੇ ਜੋ ਸਿੱਖ ਬਣੇ ਉਹਨਾਂ ਦੇ ਪੁੱਤ-ਪੋਤਰਿਆਂ ਤੱਕ ਸਿੱਖੀ ਦਾ ਰਿਸ਼ਤਾ ਕਾਇਮ ਹੋਇਆ ਜਦੋਂ ਪਾਸ਼ਾ ਨੇ 1699 ਨੂੰ ਆਵਾਜ਼ ਮਾਰੀ ਤਾਂ ਗੁਰੂ ਨਾਲ ਕਮਾਏ ਰਿਸ਼ਤੇ ਇੱਕ ਆਵਾਜ਼ ਤੇ ਅਨੰਦਪੁਰ ਸਾਹਿਬਾ ਪਹੁੰਚੇ ਲਾਹੌਰ ਤੋਂ ਭਾਈ ਦਿਆ ਸਿੰਘ ਹਸਤਨਾਪੁਰ ਤੋਂ ਭਾਈ ਧਰਮ ਸਿੰਘ ਬੇਦੁਰ ਤੋਂ ਭਾਈ ਸਾਹਿਬ ਸਿੰਘ ਦੁਆਰਕਾ ਤੋਂ ਭਾਈ ਮੋਹਕਮ ਸਿੰਘ ਤੇ ਪੂਰੀ ਜਗਨਨਾਥੋਂ ਭਾਈ ਹਿੰਮਤ ਸਿੰਘ ਪੰਜ ਪਿਆਰੇ ਸੱਜੇ ਕੋਸ਼ ਸੇਖ ਜਿਨ੍ਹਾਂ ਦੇ ਨਾਵਾਂ ਨਾਲ ਦਾਸ ਲੱਗਦਾ ਚੰਦ ਲੱਗਦਾ ਹਨਾ ਜਾਂ ਕੁਝ ਹੋਰ ਐਵ ਜੇ ਨਾਮ ਲੱਗਦੇ ਨੇ ਉਹਨਾਂ ਦੀ ਬਿਰਤੀ ਕਿਤੇ ਕਿਤੇ ਸਿੱਖ ਦੇਖਦੇ ਨੇ ਤੇ ਮਹਾਰਾਜ ਸੋਚਦੇ ਨੇ ਵੀ ਇਹਨਾਂ ਦੇ ਨਾਮ ਹੀ ਵਿਚਾਰਕੀ ਵਾਲੇ ਆ ਇਹਨਾਂ ਦੇ ਨਾਮ ਬਦਲੇ ਜਾਣ ਕੋਤਕ ਵਾਪਰਿਆ ਮਹਾਰਾਜ ਨੇ ਸਾਰੀ ਸੰਗਤ ਸੱਦੀ ਸੀ ਮਹਾਰਾਜ ਨੇ ਕੋਤਕ ਵਰਤਾਇਆ ਬਤਾਇਆ ਮਹਾਰਾਏ ਨੇ ਕਿ ਆ ਸਿਰ ਚਾਹੀਦੇ ਆ ਮਹਾਰਾਏ ਨੇ ਸਿਰ ਮੰਗੇ ਅੱਜ ਤੱਕ ਸਿੱਖ ਸਿਰ ਦੇ ਹੀ ਜਾਂਦੇ ਆ ਦੇ ਹੀ ਜਾਂਦੇ ਉਦੋਂ ਮਹਾਰਾਏ ਨੇ ਮੰਗੇ ਉਦੋਂ ਮਹਾਰਾਏ ਨੇ ਪੰਜ ਚੁੰਨਲੇ ਉਹਨਾਂ ਨੇ ਕਿਹਾ ਇੰਨਾ ਪੰਜਾ ਦੇ ਲਊਗਾ ਜਿਨ੍ਹਾਂ ਨੇ ਪਹਿਲੀਆਂ ਜਹ ਹੱਥ ਖੜੇ ਕਰਤੇ ਹੋਣਗੇ ਹੱਥ ਤਾਂ ਕਹਿੰਦੇ ਵੀ 8000 ਨਹੀਂ ਖੜਾ ਕੀਤਾ ਮਹਾਰਾਏ ਨੇ ਚੁੰਨਲੇ ਪੰਜ ਅੱਜ ਤੱਕ ਵੀ ਸਿੱਖ ਸਿਰ ਦੇ ਹੀ ਜਾਂਦਾ ਮਹਾਰਾਏ ਨੇ ਨਾਮ ਬਦਲੇ ਦਾਸਾਂ ਤੋਂ ਸਿੰਘ ਕਰਤੇ ਹੁਣ ਜਦੋਂ ਦਾਸ ਸੀ ਉਹਨਾਂ ਦੇ ਨਾਮ ਤਾਂ ਤੁਸੀਂ ਪੁਰਾਤਨ ਗ੍ਰੰਥਾਂ ਨੂੰ ਪੜ੍ਹੋਗੇ ਪੰਥ ਪ੍ਰਕਾਸ਼ ਜਾਂ ਹੋਰ ਆਪਣੇ ਪੁਰਾਤਨ ਗ੍ਰੰਥ ਪੜ੍ਹੋਗੇ ਉਹਨਾਂ ਦੀ ਬਿਰਤੀ ਕੁਝ ਹੋਰ ਹੈ ਉਜਵੇਂ ਇੱਕ ਕਵੀ ਉਹ ਕਰਤਾ ਚ ਜਾਂ ਸ਼ੇਰ ਚ ਨਹੀਂ ਬੰਦ ਆ ਉਹ ਗੱਲ ਜੀ ਵੀ ਕਾਮ ਹਮਾਰਾ ਤੋਲਨ ਤਕੜੀ ਨੰਗੀ ਕਰਦ ਕਬੂ ਨਹੀਂ ਪਕੜੀ ਚਿੜੀ ਉੜੇ ਡਰ ਸੇ ਮਰ ਜਾਉਂ ਮੁਗਲੋਂ ਸੇ ਕੈਸੇ ਲੜ ਪਾਉਂ ਹੁਣੇ ਉਹ ਸਿੱਖਾਂ ਦੀ ਬਿਰਤੀ ਜਿਨ੍ਹਾਂ ਦੇ ਨਾਮ ਨਾਲ ਦਾਸ ਲੱਗਿਆ ਮਹਾਰਾਜ ਨੇ ਬਾਟਾ ਛਕਾਇਆ ਮਹਾਰਾਜ ਨੇ ਘੋੜ ਸਵਾਰੀ ਤੀਰ ਅੰਦਾਜ਼ੀ ਸਾਰਾ ਕੁਛ ਉਹਨਾਂ ਨੂੰ ਪਰਪੱਕ ਕੀਤਾ ਬਾਟਾ ਛਕਾਉਣ ਤੋਂ ਬਾਟਾ ਤਿਆਰ ਕਰਨ ਤੋਂ ਛਕਾਉਣ ਤੋਂ ਬਾਅਦ ਅਗਲੇ ਦਿਨ ਉਹੀ ਸਿੱਖ ਜਿਨ੍ਹਾਂ ਦੇ ਨਾਵਾਂ ਨਾਲ ਦਾਸ ਲੱਗਿਆ ਸੀ ਅੱਜ ਉਹਨਾਂ ਦੇ ਨਾਮ ਨਾਲ ਸਿੰਘ ਲੱਗ ਗਿਆ ਮਹਾਰਾਜ ਨੂੰ ਆਕੇ ਕਹਿੰਦੇ ਮਹਾਰਾਜ ਪਹਿਲਾ ਹੱਲਾ ਲਾਹੌਰ ਤੇ ਗੜੀਏ ਕਿ ਦਿੱਲੀ ਤੇ ਕਰੀਏ ਵਿਸਾਖੀ ਦਾ ਦੀਵਾਨ ਸੁਰਤ ਦਾ ਜਲਾਲ ਸੀ ਕਵੀ ਸੈਨਾਪਤੀ ਲਿਖਦੇ ਨੇ ਸਭ ਸਮੂਹ ਸੰਗਤ ਮਿਲੀ ਸਭ ਸਤਲੁਜ ਕੇ ਤੀਰ ਸਤਲੁਜ ਨਦੀ ਦੇ ਕਿਨਾਰੇ ਕੇਸਗੜ ਸਾਹਿਬ ਦੇ ਟੱਬੀ ਤੇ ਵੱਡਾ ਇਕੱਠ ਹੋਇਆ ਆਸਾ ਕੀ ਵਾਰ ਹੋਈ ਪਾਸ਼ਾ ਮਿਆਣ ਵਿੱਚੋਂ ਤਲਵਾਰ ਸੂਤ ਕੇ ਖੜੇ ਹੋ ਗਏ ਅੱਜ ਮੈਨੂੰ ਇੱਕ ਸਿੱਖ ਦੀ ਲੋੜ ਹੈ ਜਿਹੜਾ ਧਰਮ ਦੀ ਖਾਤਰ ਗੁਰੂ ਨੂੰ ਸਿਰ ਪੇਟ ਕਰ ਸਕੇ ਇਹੋ ਵੱਡਾ ਵਰਤਾਰਾ ਸੀ ਪਾਸ਼ਾ ਨੇ ਮੰਗਿਆ ਸਿਰ ਸਮਰਪਿਤ ਹੁੰਦੇ ਗਏ ਪੰਜ ਪਿਆਰੇ ਸੱਜੇ ਦਸ਼ਮੇਸ਼ ਪਿਤਾ ਨੇ ਖਾਲਸੇ ਨੂੰ ਆਪਣਾ ਰੂਪ ਆ ਕੇ ਖਾਲਸੇ ਦੇ ਕਿਰਦਾਰ ਨੂੰ ਬੁਲੰਦੀ ਬਖਸ਼ੀ ਹੈ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹੋਂ ਕਰੋਂ ਨਿਵਾਸ ਕਿਰਦਾਰ ਦੀ ਇਸ ਬੁਲੰਦੀ ਨੂੰ ਕਾਇਮ ਰੱਖਣਾ ਖਾਲਸੇ ਦਾ ਧਰਮ ਹੈ 1694 ਈਸਵੀ ਨੂੰ ਬਾਦਸ਼ਾਹ ਔਰੰਗਜ਼ੇਬ ਫਰਮਾਨ ਜਾਰੀ ਕਰਦਾ ਹੈ ਕਿ ਕੋਈ Hindu ਹਥਿਆਰ ਨਾ ਰੱਖੇ ਅਤੇ ਨਾ ਹੀ ਪਾਲਕੀ ਹਾਥੀ ਜਾਂ ਅਰਬੀ ਇराकी ਘੋੜਿਆਂ ਦੀ ਸਵਾਰੀ ਕਰੇ ਅਤੇ ਗੁਰੂ ਗੋਬਿੰਦ ਸਿੰਘ ਪਾਸ਼ਾ 1695 ਇਸਵੀ ਨੂੰ ਸਿੱਖਾਂ ਨੂੰ ਹੁਕਮ ਦਿੰਦੇ ਨੇ ਕਿ ਅੱਗੇ ਤੋਂ ਹਰ ਸਿੱਖ ਆਪਣੇ ਸੱਜੇ ਹੱਥ ਸਰਬ ਲੋ ਦਾ ਕੜਾ ਪਾਏ ਆਨੰਦਪੁਰ ਕੇਸਾਂ ਸਹਿਤ ਆਓ ਬੱਚਿਆਂ ਦੇ ਜਮਾਂਦਰੂ ਕੇਸ ਰੱਖੋ ਗੁਰੂ ਕੀਆ ਸਾਖੀਆਂ ਦੀ ਸਾਖੀ ਤਰਵੰਜਵੀ ਮੁਤਾਬਕ 4 ਸਾਲ ਪਹਿਲਾਂ ਹੀ ਤਰਤੀਬ ਸ਼ੁਰੂ ਕਰ ਦਿੱਤੀ ਸੀ ਅਤੇ ਅਖੀਰ ਪੰਜ ਕਕਾਰਾਂ ਦੀ ਮੁਕੰਮਲ ਰਹਿਤ ਨੂੰ 1699 ਇਸਵੀ ਨੂੰ ਪਾਸ਼ਾ ਨੇ ਖਾਲਸੇ ਦੀ ਸਜਨਾ ਕੀਤੀ ਇਹ ਕੋ ਲੇਖਾ ਨਾ ਰਹੇ ਗੁਣਾਣਕ ਪਾਸ਼ਾ ਤੋਂ ਹੀ ਇਹ ਸਿਰਜਣਾ ਹੋ ਰਹੀ ਸੀ ਗੁਰੂ ਰਾਮਦਾਸ ਪਾਸ਼ਾ ਫਰਮਾਉਂਦੇ ਨੇ ਗੁਰ ਸਤਗੁਰ ਕਾ ਜੋ ਸੇਖਾ ਖਾਏ ਸੋ ਪੜਕੇ ਉੱਠ ਹਰਨਾਮ ਧਿਆਵਾ ਉਦਮ ਕਰੇ ਪੜਕੇ ਪ੍ਰਭਾਤੀ ਇਸ਼ਨਾਨ ਕਰੇ ਅਮਰ ਸਨਾਵੈ ਕਹਿੰਦੇ ਵੀ ਮਹਾਰਾਜ ਇੱਕ ਥਾਂ ਤੇ ਮੌਜ ਚ ਹੈ ਮੌਜ ਵਿੱਚ ਮਹਾਰਾਜ ਸਿੱਖਾਂ ਨੂੰ ਲੈ ਕੇ ਸਤਲੋਜ ਵੱਲ ਚਲੇ ਗਏ ਆਨੰਦਪੁਰ ਦੇ ਵਰਤਾਰੇ ਨੇ ਇਹ ਸਾਰੇ ਮਹਾਰਾਜ ਸਤਲੋਜ ਵੱਲ ਨੂੰ ਲੈ ਕੇ ਸਿੱਖਾਂ ਨੂੰ ਚਲੇ ਗਏ ਤੇ ਮਹਾਰਾਜ ਦੀ ਮੌਜ ਹੈ ਵੀ ਕਿਸੇ ਵੀ ਤਰੀਕੇ ਸਿੱਖ ਤੋਂ ਕੋਈ ਨਾ ਕੋਈ ਚੀਜ਼ ਜਦੋਂ ਪੁੱਛਦੇ ਆ ਤਾਂ ਉਹਨਾਂ ਦੀ ਉਹਨਾਂ ਦੀ ਭਾਵਨਾ ਹੈ ਜਿਹੜੀ ਜਾਂ ਉਹਨਾਂ ਦੀ ਜਿਹੜੀ ਮਤਲਬ ਤਰੀਕਾ ਆ ਪੁੱਛਣ ਦਾ ਉਹ ਕਈ ਵਾਰੀ ਸਿੱਖ ਦੇ ਨਹੀਂ ਹਿਸਾਬ ਚੋਂਦਾ ਕਿਉਂਕਿ ਮਹਾਰਾਜ ਨੂੰ ਸਮਝਣਾ ਸੌਖਾ ਨਹੀਂ ਨਾਲ ਰਹਿੰਦੇ ਸਿੱਖਾਂ ਵਾਸਤੇ ਵੀ ਸੌਖਾ ਨਹੀਂ ਸੀ ਮਹਾਰਾਜ ਨੇ ਕੀ ਕੀਤਾ ਇੱਕ ਪੱਥਰ ਚੱਕਿਆ ਤੇ ਸਤਲੋਜ 'ਚ ਸਿੱਟਿਆ ਮਹਾਰਾਜ ਸਿੱਖਾਂ ਨੂੰ ਪੁੱਛਦੇ ਆ ਤੁਸੀਂ ਦੇਖੋ ਵੀ ਇਹ ਉਹਨਾਂ ਸਿੱਖਾਂ ਦੀ ਗੱਲ ਆ ਜਿਹੜੇ ਮਹਾਰਾਜ ਨਾਲ ਰਹਿੰਦੇ ਸੀ ਅੱਜ ਅਸੀਂ ਦਾਅਵੇ ਕਰਨ ਲੱਗ ਗਏ ਗੁਰੂ ਨੂੰ ਸਮਝ ਜਾਂਦੇ ਤੁਸੀਂ ਦੇਖੋ ਉਹ ਸਿੱਖ ਆ ਜਿਹੜੇ ਮਹਾਰਾਜ ਨਾਲ ਰਹਿੰਦੇ ਸਿੱਖਾਂ ਨੂੰ ਮਹਾਰਾਜ ਨੇ ਪੁੱਛਿਆ ਜਦੋਂ ਪੱਥਰ ਸਤਲੋਚ ਸਿੱਟਿਆ ਵੀ ਕੀ ਹੋਇਆ ਭਾਈ ਕਹਿੰਦੇ ਮਹਾਰਾਜ ਤੁਸੀਂ ਪੱਥਰ ਸਿੱਟਤਾ ਥੱਲੇ ਡਿੱਗ ਪਿਆ ਡੁੱਬ ਗਿਆ ਪਾਣੀ ਚ ਮਹਾਰਾਜ ਤੁਸੀਂ ਸਤਲੋਚ ਚ ਪੱਥਰ ਸਿੱਟਤਾ ਕੋਈ ਕੁਛ ਕੋਈ ਕੁਛ ਭਾਈ ਨੰਦ ਲਾਲ ਜੀ ਨੂੰ ਮਹਾਰਾਜ ਕਹਿੰਦੇ ਭਾਈ ਤੁਸੀਂ ਕੀ ਦੇਖਿਆ ਕਹਿੰਦੇ ਮਹਾਰਾਜ ਤਾਂ ਮੈਂ ਤਾਂ ਇਹ ਜਾਣਦਾ ਜਿਹਨੂੰ ਤੁਸੀਂ ਛੱਡ ਦਿਓਗੇ ਉਹ ਡੁੱਬੂਗਾ ਤੇ ਇਹ ਗੱ ਰਹਿੰਦੀ ਦੁਨੀਆ ਦਾ ਕਰ ਰਹਿੰਦੇ ਬ੍ਰਹਿਮੰਡ ਦਾ ਕ ਸਿੱਖ ਨੂੰ ਯਾਦ ਰੱਖਣੀ ਚਾਹੀਦੀ ਹੈ ਗੁਰੂ ਸਾਨੂੰ ਛੱਡ ਨਾ ਦੇਵੇ ਅਸੀਂ ਕਰ ਰਹੇ ਹਾਂ ਕੰਡ ਵਾਰ-ਵਾਰ ਗੁਰੂਵਾਲਾ ਕਰਦੇ ਰਹੇ ਹਾਂ ਬਦਾਵੇ ਵਾਲਿਆਂ ਨੇ ਕੀਤੀ ਉਹਨਾਂ ਨੇ ਬਖਸ਼ਵਾ ਵੀ ਲਿਆ ਸਾਰਾ ਕੁਝ ਪਰ ਅਸੀਂ ਵੀ ਵਾਰੀ-ਵਾਰੀ ਕੰਡ ਕਰਦੇ ਰਹੇ ਹਾਂ ਜਦੋਂ ਗੁਰੂ ਨੇ ਕਦੇ ਕਰਦਾ ਨਹੀਂ ਗੁਰੂ ਕੰਡ ਜੇ ਕਿਤੇ ਕਿਤੇ ਗੁਰੂ ਨੇ ਕੰਡ ਕਰ ਲਈ ਤਾਂ ਸਾਡਾ ਵਾਰੀਵਾਰ ਕੋਈ ਨਹੀਂ ਪਾਣਾ 1699 ਵਿੱਚ ਖਾਲਸੇ ਦੀ ਸਿਰਜਣਾ ਤੋਂ ਬਾਅਦ ਨਰਿੰਦਰ ਸਿੰਘ ਸਾਥੀ ਦੇ ਚਰਨ ਚਲੋ ਮਾਰੋ ਗੋਬਿੰਦ ਮੁਤਾਬਕ ਕੁਝ ਸਰੋਤ ਦੱਸਦੇ ਨੇ ਕਿ ਥੋੜੇ ਦਿਨਾਂ ਵਿੱਚ ਹੀ 80 ਹਜ਼ਾਰ ਸਿੰਘਾਂ ਨੇ ਅਮਰਅਸ਼ਕਿਆ ਇਹ ਇਤਿਹਾਸਿਕ ਤਾਰੀਖ ਸੀ ਜਿਸ ਤੋਂ ਬਾਅਦ ਮੁਗਲ ਅਤੇ ਪਹਾੜੀ ਰਾਜਿਆਂ ਦੀ ਸਿਆਸੀ ਜ਼ਮੀਨ ਉਸਲਵਟੇ ਲੈ ਰਹੀ ਸੀ 26 ਜੂਨ 1700 ਈਸਵੀ ਨੂੰ ਪਹਿਲੀ ਆਨੰਦਪੁਰ ਸਾਹਿਬ ਦੀ ਜੰਗ ਹੋਈ ਦੋ ਮਹੀਨੇ ਬਾਅਦ ਹਾਰ ਤੋਂ ਬੋੰਦਲੇ ਉਹ ਫਿਰ ਚੜਾਈ ਕਰਕੇ ਆਏ ਰਾਜਾ ਕੇਸਰੀ ਚੰਦ ਜਸਵਾਲੀਆ ਗੁਰੂ ਦਾ ਸਿਰ ਨਿਵਾਉਣ ਅਤੇ ਸਿਰ ਕਲਮ ਕਰਨ ਦੀ ਕਸਮਾ ਖਾ ਕੇ ਚੜ੍ਹਾਈ ਕਰਕੇ ਆਇਆ ਹਥਿਆਰਾਂ ਨਾਲ ਲਤਪਤ ਸ਼ਰਾਬ ਦਾ ਰਜਿਆ ਹਾਥੀ ਕਿਲਾ ਲੋਹਗੜ ਦਾ ਦਰਵਾਜ਼ਾ ਪਰ ਨੰਨੂ ਆਇਆ ਅਤੇ ਗੁਰੂ ਦੇ ਥਾਪੜੇ ਨਾਲ ਤਿਆਰ ਭਾਈ ਬਚੱਤਰ ਸਿੰਘ ਨੇ ਨਾਗਣੀ ਵਰਸ਼ਾ ਮਾਰ ਹਾਥੀ ਐਸਾ ਵਿੰਨਿਆ ਕਿ ਉਹ ਪੁੱਠੇ ਪੈਰੀ ਨਠਿਆ 2 ਦਸੰਬਰ 1703 ਈਸਵੀ ਨੂੰ ਆਨੰਦਪੁਰ ਸਾਹਿਬ ਦੀ ਤੀਜੀ ਲੜਾਈ ਹੋਈ। ਇਸ ਲੜਾਈ ਵਿੱਚ ਕਹਿਲੂਰ, ਹੰਡੂਰ ਅਤੇ ਹੋਰ ਰਾਜਿਆਂ ਦੀ 10000 ਫੌਜ ਸੀ। ਅਤੇ ਅਦਰ ਪਾਸ਼ਾ ਦੇ 800 ਸੂਟੇ ਮੇ ਸਨ। 8 ਅਪ੍ਰੈਲ 1704 ਈਸਵੀ ਨੂੰ ਆਨੰਦਪੁਰ ਸਾਹਿਬ ਦੀ ਚੌਥੀ ਜੰਗ ਹੋਈ। 7 ਮਹੀਨੇ ਤੋਂ ਪਏ ਘੇਰੇ ਦੌਰਾਨ ਹਕੂਮਤ ਨੇ ਜਿਹਹਾ ਬੰਦੋਬਸਤ ਕੀਤਾ ਕਿ ਕਿਲੇ ਵਿੱਚ ਅਰਸਤੇ ਪਾਣੀ ਨਾ ਜਾਵੇ ਕੋਈ ਬਾਹਰੀ ਮਦਦ ਨਾ ਆਵੇ ਸਿੰਘਾਂ ਦੇ ਸਿਦਕ ਪਰਖੇ ਜਾ ਰਹੇ ਸਨ ਪਾਣੀ ਦੀ ਘਾਟ ਸੀ ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰਾ ਹੋਣ ਲੱਗਾ ਕਿਤੇ ਕੌਲ ਕਸਮਾਂ ਤੋਂ ਬਾਅਦ ਮਗਲ ਅਤੇ ਪਹਾੜੀ ਹਿੰਦੂ ਰਾਜਿਆਂ ਦਾ ਦਗਾ ਦੇਣ ਦੀ ਗੱਲਬਾਤ ਜ਼ਫਰਨਾਮੇ ਤੋਂ ਵੀ ਪਤਾ ਚੱਲਦੀ ਹੈ کہ قاضی مرا گفت بے ہوں نیم اگر راستی خود بیاری قدم میں نے جو بھی تیرے قاضی نے کہا میں اس تو باہر نہیں جے تو سچا ہے تو آپ ہی ساڑے پاس آ مرن مونسا سوریا حق ہے جو ਉਹ ਮਹੀਨੇ ਦੀ ਰਾਤ ਠੰਡੀ ਹਵਾ ਤੇ ਹਲਕੀ ਹਲਕੀ ਬੂੰਦਾਬੰਦੀ ਜਥਾ ਕਿਲਾ ਨੰਦਗੜ੍ਹ ਸਾਹਿਬ ਨੂੰ ਛੱਡ ਵਧ ਰਿਹਾ ਕਿਰਤਪੁਰ ਲੰਗੇ ਤਾ ਗਊ ਮਾਤਾ ਦੀ ਸੌ ਕੁਰਾਨ ਦੀਆਂ ਕਸਮਾਂ ਸਭ ਟੁੱਟ ਗਈਆਂ ਤੀਰ ਤਲਵਾਰ ਗੋਲੀਆਂ ਚੱਲ ਰਹੀਆਂ ਸਨ ਸ਼ਾਹੀ ਟਿੱਬੀ ਤੇ ਖੜੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਉਹਦੇ ਸਿੰਘ ਨੂੰ 50 ਸਿੰਘਾਂ ਨਾਲ ਦੁਸ਼ਮਣ ਨੂੰ ਰੋਕਣ ਦਾ ਹੁਕਮ ਦਿੱਤਾ ਬਾਕੀ ਕਾਫਲਾ ਗਏ ਵਧਿਆ ਭਾਈ ਉਦੇਸਿੰਘ ਨੇ ਜਿਵੇਂ ਸ਼ਸਤਰ ਚਲਾਏ ਉਸ ਸੂਰਮ ਗਤੀ ਦੀ ਕਥਾ ਭਾਈ ਉਦੇਸਿੰਘ ਅਗਲੇ ਦਿਨ ਪਿੰਡ ਅਟਾਰੀ ਵਿੱਚ ਜ਼ਖਮੀ ਹਾਲਤ ਵਿੱਚ ਪਹੁੰਚੇ ਅਤੇ ਸ਼ਹੀਦ ਹੋਏ ਉਹੀ ਭਾਈ ਉਦੇਸਿੰਘ ਸ਼ਾਹੀ ਟਿੱਬੀ ਤੇ ਸੂਰਮਤਾਈ ਨਾਲ ਲੜੇ ਸ਼ਾਹੀ ਟਿੱਬੀ ਆਨ ਕਾ ਖੜੇ ਪਏ ਤਹਿਥਾਨ ਰਾਜਾ ਅਰ ਤੁਰਕਾਨ ਸਾਹਿਬ ਨਿਕਟ ਪਹੁੰਚੇ ਆਨ ਉਦੇ ਸਿੰਘ ਲਲਕਾਰ ਕਾ ਖੁਸ਼ੀ ਕਰੀ ਕਰਤਾਰ ਸਫਲ ਜਨਮ ਇਹ ਪਾਂਤ ਕਾ ਦੂਤਨ ਕਰੋ ਸੰਗਾਰ ਭਾਈ ਉਦੇ ਸਿੰਘ ਪਿੰਡ ਆਲੀ ਪੌਰ ਜ਼ਿਲ੍ਹਾ ਮਲਤਾਨ ਤੋਂ ਭਾਈ ਮਨੀ ਸਿੰਘ ਜੀ ਦੇ ਸ਼ਹੀਦ ਦੇ ਸੁਪੁੱਤਰ ਸਨ ਭਾਈ ਉਦੇ ਸਿੰਘ ਸਮੇਤ ਪੰਜ ਭਰਾ ਭਾਈ ਅਜਬ ਸਿੰਘ ਅਜਾਇਬ ਸਿੰਘ ਅਣਕ ਸਿੰਘ ਤੇ ਭਾਈ ਬਚੱਤਰ ਸਿੰਘ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਪਾਸ਼ਾ ਦੇ ਪ੍ਰੇਮ ਵਿੱਚ ਜੰਗ ਲੜਦਿਆਂ ਸ਼ਹੀਦੀਆਂ ਪਾ ਗਏ। ਭਾਈ ਮਨੀ ਸਿੰਘ ਦੀ ਜਿਹੜੇ ਪਰਵਾੜ ਤੇ ਵਿੱਚ ਤਕਰੀਬਨ 100 ਤੋਂ ਵੱਧ ਸ਼ਹੀਦੀਆਂ ਨੇ। ਭਾਈ ਨਾਨੂ ਸ਼ਾ ਵੰਜਾਰਾ ਜੋ ਕਿ 1621 ਚ ਪਹਿਲੀ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਜੰਗ ਹੁੰਦੀ ਆ ਉਹ ਚ ਸ਼ਹੀਦਿੰਦੇ ਨੇ ਜੋ ਕਿ ਇਹਨਾਂ ਦੇ ਦਾਦਾ ਜੀ ਸੀਗੇ। ਔਰ ਇਸੇ ਤਰੀਕੇ ਨਾਲ ਭਾਈ ਬੱਲੂ ਜੀ ਜੋ ਕਿ ਇਹਨਾਂ ਦੇ ਪਰਦਾਦਾ ਜੀ ਸੀਗੇ ਉਹਨਾਂ ਦੀ ਬੜੀ ਵੱਡੀ ਉਮਰ ਸੀਗੀ तकरीबन 90 ਸਾਲ ਦੱਸੀ ਜਾਂਦੀ ਪਟਵਾਈਆਂ ਦੇ ਮਤਲਬ 1634 24 ਸ਼ਹੀਦੀ ਦਿੰਦੇ ਨੇ ਇਸੇ ਤਰੀਕੇ ਨਾਲ ਇਹਨਾਂ ਦੇ ਅੱਗੇ ਅ ਬੇਟੇ ਨੇ ਭਾਈ ਚਿੱਤਰ ਸਿੰਘ ਤੇ ਹੋਰ ਵੀ ਕਈ ਮਤਲਬ ਜਿਹੜੇ ਇਹਨਾਂ ਦੇ ਪਰਿਵਾਰ ਚੋਂ ਨੇ ਆச்சா ਜਿਹੜੇ ਭਾਈ ਬਾਸ ਸਿੰਘ ਹੈ ਭਾਈ ਭਗਵਾਨ ਸਿੰਘ ਮੰਗੇਸ਼ਵਰੀਆ ਹੋਰ ਇਹਨਾਂ ਦੇ ਪਰਿਵਾਰ ਦੇ ਬੰਦੇ ਜਿਹੜੇ ਬੰਦਾ ਸਿੰਘ ਬਹਾਦਰ ਨਾਲ ਵੀ ਸ਼ਹੀਦੀ ਗੁਰੂ ਗਵਿੰਦ ਸਿੰਘ ਮਹਾਰਾਜ ਨਾਲ ਵੀ ਇਹਨਾਂ ਪਰਿਵਾਰਾਂ ਨੇ ਸ਼ਹੀਦੀਆ ਮਤਲਬ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਔਰ ਜਰਨੈਲ ਬੰਦਾ ਸਿੰਘ ਬਹਾਦਰ ਨਾਲ 100 ਤੋਂ ਵੱਧ ਇਹਨਾਂ ਪਰਿਵਾਰ ਦੀ ਸ਼ੀਤੀਆਂ ਨੇ ਇਤਿਹਾਸ ਦੇ ਅਣਗਿਣਤ किस्से ਬਹੁਤ ਲਗਾ ਪਰੇ ਨੇ ਭਾਈ ਚੋਪਾ ਸਿੰਘ ਖਿਡਾਵੇ ਨੇ ਸਹਜਾਦਾ ਅਜੀਤ ਸਿੰਘ ਨੂੰ ਪੁੱਛਿਆ ਕਿ ਪਛਾਂ ਕੀ ਵੇਖਦੇ ਹੋ ਭਾਈ ਚੋਪਾ ਸਿੰਘ ਉਹ ਸਿੰਘ ਸਨ ਜਿਨ੍ਹਾਂ ਸਹਜਾਦਿਆਂ ਨੂੰ ਉਹਨਾਂ ਦੇ ਬਚਪਨ ਵਿੱਚ ਖਿਡਾਇਆ ਬਾਬਾ ਜੀ ਸਿੰਘ ਬੋਲੇ ਭਾਈ ਸਾਹਿਬ ਜਿੱਥੇ ਜੰਮੇ ਭਲੇ ਤੇ ਜਵਾਨ ਹੋਏ ਉਹ ਥਾਂ ਛੱਡ ਕੇ ਜਾ ਰਹੇ ਹਾਂ ਭਾਈ ਚੋਪਾ ਸਿੰਘ ਕਹਿੰਦੇ ਕੋਈ ਗੱਲ ਨਹੀਂ ਆਪਾਂ ਫੇਰ ਪਰਤਾਂਗੇ ਸ਼ਾਈ ਟਿੱਬੀ ਤੋਂ 10 ਕਿਲੋਮੀਟਰ ਅੱਗੇ ਗੁਰੂ ਜੀ ਸਰਸਾ ਨਦੀ ਦੇ ਕੰਢੇ ਪਹੁੰਚੇ ਗੁਰੂ ਜੀ ਨੇ ਭਾਈ ਜੀਵਨ ਸਿੰਘ ਰੰਗਰੇਟੇ ਨੂੰ ਕਿਹਾ ਕਿ ਤੁਸੀਂ 100 ਸਿੰਘਾਂ ਨੂੰ ਨਾਲ ਲੈ ਕੇ ਵੈਰੀ ਨੂੰ ਠੱਲ ਪਾਓ ਭਾਈ ਜੀਵਨ ਸਿੰਘ ਨੇ ਜਿਵੇਂ ਮੁਕਾਬਲਾ ਕੀਤਾ ਉਹ ਸਾਡੇ ਕਿਸਿਆਂ ਦੀ ਸ਼ਾਨ ਹੈ ਅੰਤ ਦਿਨ ਚੜ੍ਹਦੇ ਤੱਕ ਸਾਰੇ ਸਿੰਘ ਸ਼ਹੀਦियां ਪਾ ਗਏ ਅੱਗੇ ਸਰਸਾ ਨਦੀਆ ਪਰਿਵਾਰ ਨੇ ਵਿਛੜਨਾ ਸਬਗੁਰੂ ਦੇ ਹੁਕਮ ਵਿੱਚ ਹੋ ਰਿਹਾ ਆਖਰ ਦੁਰਿਆ ਕਾਫਲਾ ਸਰਸਾ ਨਦੀ ਦੇਵਲ ਆਖਰ ਦੁਰਿਆ ਕਾਫਲਾ ਸਰਸਾ ਨਦੀ ਦੇਵਲ ਰਹੇ ਹਜ਼ਾਰ ਕੋਸੂਰ दुनिया का फूला सरस नदी देवल